ਬੋਲੇ ਸੋ ਨਿਹਾਲ।
ਤੇਰੀ ਵੀਰ ਨੂੰ ਕਸੂਤੀ ਲੁੱਤੀ ਲਾਈ ਲੈਣ ਦੇ, ਅੱਜ ਤੈਂ ਮੈਨੂੰ ਮਾਰ ਪਵਾਈ ਲੈਣ ਦੇ, ਅੱਜ ਤੈਂ ਮੈਨੂੰ ਮਾਰ ਪਵਾਈ ਲੈਣ ਦੇ। ਹੁਣ ਤਾਂ ਰੱਬ ਮਾਰਦਾ ਤੇ ਮਾਰ ਸਕਦਾ ਨਾ, ਕੋਈ ਨਨਾਣ ਪਤਾ ਨਹੀਂ ਹੈ ਕਿ ਨਹੀਂ। ਹੁਣ ਤਾਂ ਘਟਦੀ ਜਾਂਦੀ ਏ। ਰਾਤ ਤਾਂ ਨੀ ਭੁੱਲ ਗਈ ਨੀ, ਜਿੰਦ ਆਸ਼ਿਕਾਂ ਦੀ ਤੱਕੜੀ ਚ ਤੁਲ ਗਈ ਨੀ, ਜਿੰਦ ਆਸ਼ਿਕਾਂ ਦੀ ਤੱਕੜੀ ਚ ਤੁਲ ਗਈ ਨੀ, ਉਹ ਜਿੰਦ ਆਸ਼ਿਕਾਂ ਦੀ ਤੱਕੜੀ ਚ ਤੁਲ ਗਈ ਨੀ। ਕਾਲੀ ਪੋਹੜੀ ਰਾਤ ਦੂਜਾ ਮਾਘ ਦਾ ਮਹੀਨਾ, ਕਾਲੀ ਪੋਹੜੀ ਦਾ ਦੂਜਾ ਮਾਘ ਦਾ ਮਹੀਨਾ, ਤੀਜੇ ਧੁੰਦ ਦੀ ਹਨੇਰੀ ਜਿਹੀ ਝੁੱਲ ਗਈ ਵੇ, ਧੁੰਦ ਦੀ ਹਨੇਰੀ ਜਿਹੀ ਝੁੱਲ ਗਈ। ਕੋਈ ਬਹੁਤ ਕੁਝ ਮਿਲ ਸਕਦਾ ਆਪਣੇ ਪੰਜਾਬ 'ਚ ਰਹਿ ਕੇ। ਸੋ ਪੰਜਾਬ ਦਾ ਭਲਾ ਸੋਚੋ ਆਪਣਾ, ਤੁਹਾਡਾ ਭਲਾ, ਪੰਜਾਬ ਦਾ ਭਲਾ ਆਪਣੇ ਆਪ ਹੀ ਹੋ ਜਾਣਾ। ਸੋ ਮੇਰੇ ਬੱਚਿਓ, ਬਹੁਤ ਬਹੁਤ ਮਿਹਰਬਾਨੀ ਤੁਹਾਡੀ। ਔਰ ਇੱਥੇ ਆਏ ਵੀ ਨੌਜਵਾਨਾਂ ਤੋਂ ਵੀ ਨਸ਼ਿਆਂ ਤੋਂ ਦੂਰ ਰਹੋ ਮੇਰੇ ਬੱਚਿਓ। ਬਹੁਤ ਤੁਸੀਂ ਕੀਮਤ, ਬਹੁਤ ਕੀਮਤੀ ਜਾਨ ਹੈ, ਦੁਬਾਰਾ ਨਹੀਂ ਆਉਂਦੀ। ਸੋ ਬਹੁਤ ਬਹੁਤ ਪੁੰਨ ਕੀਤਾ ਹੋਵੇ ਤਾਂ। ਤੇ ਇੱਕ ਮੈਂ ਤੁਹਾਨੂੰ ਹੀਰ ਰਾਂਝੇ ਦਾ ਛੋਟਾ ਜਿਹਾ ਗੀਤ ਸੁਣਾਉਂਦੀ ਹਾਂ। ਰਾਂਝੇ ਸਾਰੇ, ਸਾਰੇ ਰਾਂਝੇ ਹੀ ਆ, ਸਾਰੇ ਆਪਣੇ ਆਪਣੇ ਸਮੇਂ ਦੇ ਸਾਰੇ ਰਾਂਝੇ ਆ। ਸੋ ਕਈ ਵਿਛੜ ਗਏ ਆ, ਕੋਈ ਕਈਆਂ ਦੀ ਸ਼ਾਦੀ ਹੋ ਗਈ ਹੈ, ਕੋਈ ਕਿਤੇ।
ਮੇਰਾ ਗਲਾ ਜਿਹਾ ਖਰਾਬ ਹੋ ਗਿਆ, ਤੁਸੀਂ 2 ਮਿੰਟ ਲਾ ਦਿਓ ਬਸ।
ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਹੀ ਹੈ
2 ਮਿੰਟ ਤੁਹਾਨੂੰ ਪਹਿਲਾਂ ਹੀ ਬੁਲਾ ਕੇ ਬਾਅਦ ਫਿਰ ਸਨਮਾਨ ਕਰ ਦਾਂਗੇ।
ਬੀਬਾ ਅਨੇਕਾਂ ਗੀਤ, ਨਾਨਕ ਵੀਰਾ ਤੈਨੂੰ ਘੋੜੀ ਚੜ੍ਹਨੀ ਆ, ਸਭ ਤੋਂ ਇਹ ਮਸ਼ਹੂਰ ਗੀਤ ਹੋਇਆ। ਆਈ ਰੋਡਵੇਜ਼ ਦੀ ਲਾੜੀ, ਨਾ ਕੋਈ ਬੂਹਾ ਨਾ ਕੋਈ ਬਾਰੀ, ਕਿਹੜੇ ਰੂਟ ਦੀ ਤਿਆਰੀ, ਕਿਹੜੇ ਰਸਤੇ ਪੈਣੀ ਹੈ, ਲੰਮੇ ਸਫ਼ਰ ਤੇ ਜਾਣਾ ਕਿ ਲੋਕਲ ਰਹਿਣੀ ਹੈ। ਬਾਹਰਲੇ ਸਟੇਟਾਂ ਦੇ ਉੱਤੋਂ, ਬਿਹਾਰ ਦੇ ਵਿੱਚੋਂ ਜਾਂ ਯੂਪੀ ਦੇ ਵਿੱਚੋਂ ਵੀ ਇੱਥੇ ਜੋ ਰਹਿੰਦੇ ਆ, ਉਹ ਵੀ ਗੀਤ ਇਹਨਾਂ ਦੇ ਸੁਣਦੇ ਆ ਬੀਬਾ ਜੀ ਦੇ। ਇੱਕ ਵਾਰੀ ਮੈਨੂੰ ਕਿਸੇ ਨੇ ਕਿਹਾ, ਬੀਬਾ ਜੀ ਦਾ ਕੋਈ ਗੀਤ ਹੈ ਯਾਦ? ਮੈਂ ਕਿਹਾ, ਦੱਸ ਕਿਹੜਾ ਸੁਣਾਈਏ ਭਾਈ? ਉਹ ਕਹਿੰਦਾ, ਅੱਛਾ ਸਾ ਗੀਤ ਸੁਣਾ ਦਿਓ। ਹੁਣ ਮੈਂ ਬਾਬੇ, ਵੈਸੇ ਬੀਬਾ ਜੀ ਥੱਕੇ ਆਏ ਆ, ਉਮਰ ਵੀ ਇਹਨਾਂ ਦੀ ਤਕਰੀਬਨ ਬਥੇਰਾ ਹੋ ਗਈ ਹੈ, ਸਮਾਜ ਸੇਵਕ ਵੀ ਹੈ। ਤੇ ਹੁਣ ਮੈਂ ਬੇਨਤੀ ਕਰਾਂਗਾ ਬੀਬਾ ਰਣਜੀਤ ਕੌਰ ਜੀ ਨੂੰ ਕਿ ਉਹ 2 ਮਿੰਟ ਆ ਕੇ ਸੰਗਤਾਂ ਦੇ ਰੂਬਰੂ ਹੋਣ। ਬੀਬਾ ਰਣਜੀਤ ਕੌਰ।
ਪਾਣੀ ਪੀ ਲਓ, ਪੀ ਲਓ, ਪੀ ਲਓ ਪਾਣੀ, ਕੋਈ ਨਹੀਂ, 2 ਮਿੰਟ ਲੱਗ ਜਾਣਗੇ।
ਕਿੱਥੋਂ ਸ਼ੁਰੂ ਹੋਵਾਂ ਮੈਂ? ਸੋ ਮਲਕੀਤ ਸਿੰਘ ਜੀ ਸਰਪੰਚ ਸਾਹਿਬ ਬਰਾੜ ਸਾਹਿਬ, ਇਹਨਾਂ ਦੀ ਬਦੌਲਤ, ਇਹਨਾਂ ਨੇ ਮੈਨੂੰ ਫੋਨ ਕਰ ਕਰਕੇ ਪਰਸੋਂ ਹੀ ਦੱਸਿਆ ਮਾੜਾ ਜਿਹਾ, ਫਿਰ ਉਸ ਤੋਂ ਬਾਅਦ ਸਾਇਲੈਂਟ ਹੋ ਗਏ। ਤੋ ਇਸ ਮੈਂ ਕਿਹਾ ਕਈ ਵਾਰੀ ਹੋ ਜਾਂਦਾ ਦਿਮਾਗ 'ਚ ਵੀ ਨਹੀਂ ਨਿਕਲਦਾ ਬੱਚਿਆਂ ਦੇ ਨੂੰ, ਚਲੋ ਰਹਿਣ ਦਿੰਦੇ ਹਾਂ। ਸੋ ਇਹਨਾਂ ਨੇ ਫਿਰ ਦੁਬਾਰਾ ਫੋਨ ਕੀਤਾ ਕੱਲ੍ਹ, ਤੇ ਇਸ ਕਰਕੇ ਥੋੜ੍ਹਾ ਜਿਹਾ ਮੈਂ ਥੋੜ੍ਹੀ ਜਿਹੀ ਲੇਟ ਵੀ ਹੋ ਗਈ ਹਾਂ, ਤੇ ਮੈਂ ਮਾਫੀ ਮੰਗਦੀ ਹਾਂ। ਸਾਰਿਆਂ ਤੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਕਬੂਲ ਕਰਿਓ। ਬਹੁਤ ਦਿਨਾਂ ਬਾਅਦ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਮੈਂ ਦਰਸ਼ਨ ਕਰਾਉਣ ਨਹੀਂ ਆਈ, ਕਰਨ ਆਈ ਹਾਂ ਤੁਹਾਡੇ। ਔਰ ਮੈਂ ਕਿਹਾ ਪੁਰਾਣਿਆਂ ਦਾ ਮੂੰਹ ਦੇਖ ਲਈਏ ਕਿੱਦਾਂ ਦਾ ਹੋਇਆ। ਸੋ ਬਹੁਤ ਸ਼ੁਕਰੀਆ, ਬਹੁਤ ਮਿਹਰ, ਮਤਲਬ ਬਾਬੇ ਦੀ ਮਿਹਰ ਹੈ ਤੁਹਾਡੇ ਤੇ, ਔਰ ਮਾੜੀ ਮੋਟੀ ਮੇਰੇ ਤੇ ਵੀ ਹੈ। ਨਹੀਂ, ਬਾਬੇ ਦੀ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਅਸੀਂ ਆਪਾਂ ਸਾਰੇ ਇਕੱਠੇ ਮਿਲ ਬੈਠੇ ਹਾਂ ਹੁਣ। ਗਾਣੇ ਤਾਂ ਤੁਸੀਂ ਹਮੇਸ਼ਾ ਹੀ ਮੇਰੇ ਸੁਣਦੇ ਰਹੇ ਹੋ, ਸੁਣਦੇ ਰਹੋਗੇ। ਤੁਹਾਡੇ ਬੱਚੇ ਵੀ, ਤੁਹਾਡੇ ਬਜ਼ੁਰਗ ਵੀ, ਤੁਹਾਡੇ ਹਾਣੀ ਵੀ, ਤੁਹਾਡੀਆਂ ਜੋ ਵੀ ਸੀਗੀਆਂ ਤੁਹਾਡੇ ਰਿਸ਼ਤੇਦਾਰੀਆਂ, ਸੋ ਸੁਣਦੇ ਰਹੇ ਆ। ਤੇ ਗਾਣਿਆਂ ਗੁਣਿਆਂ ਦਾ ਤਾਂ ਕੁਛ ਨਹੀਂ ਗਾ, ਬਾਕੀ ਆਪਾਂ ਮੇਲ ਮਿਲਾਪਾ ਸ਼ੁਕਰ ਹੈ ਮਾਲਕ ਦਾ ਹੁੰਦਾ, ਸ਼ੁਕਰ ਹੈ ਮਾਲਕ ਦਾ, ਕਰਿਆ ਕਰੋ ਹਰ ਵੇਲੇ ਸਵੇਰੇ ਉੱਠ ਕੇ। ਸੋ ਮੈਨੂੰ ਬੁਲਾਉਣ ਵਾਲੇ ਮਲਕੀਤ ਸਿੰਘ ਜੀ ਸਰਪੰਚ ਸਾਹਿਬ ਬਰਾੜ ਸਾਹਿਬ ਔਰ ਜਗਮੋਹਨ ਸਿੰਘ ਜੀ ਮੋਹਣਾ, ਬਲਜੀਤ ਸਿੰਘ ਜੀ ਬਰਾੜ, ਮੇਜਰ ਸਿੰਘ ਜੀ ਖਾਲਸਾ, ਇਹਨਾਂ ਨੇ ਇੱਕ ਭਾਈਚਾਰਕ ਸਾਂਝ ਕਮੇਟੀ ਸਮੂਹ ਨਗਰ ਨਿਵਾਸੀ ਪਿੰਡ ਬੁਰਜ ਮਹਿਮਾ, ਗੁਰਸੇਵਕ ਸਿੰਘ ਜੀ ਕੋਚ ਜਿਉਣ, ਜਿਉਣ ਕਿਹੜਾ? ਜਿਉਣ ਕੱਲਾ ਜਿਉਣ, ਹਾਂਜੀ ਹਾਂ। ਇਹਨਾਂ ਨੇ ਸਾਰਿਆਂ ਨੇ ਮਿਲ ਕੇ ਇਹ ਸੰਸਥਾ ਬਣਾਈ ਹੈ ਸਾਂਝ ਕਮੇਟੀ ਦੀ। ਸੋ ਇਹਨਾਂ ਦੇ ਮੈਂਬਰ ਵੀ ਤੁਸੀਂ ਬਣੋ ਔਰ ਪੰਜਾਬ ਦੀ ਔਰ ਪੰਜਾਬੀਅਤ ਦੀ।
ਪਿੰਡ ਹੀ ਮੈਂਬਰ ਆ ਜੀ ਅਸੀਂ, ਕੋਈ ਪ੍ਰਧਾਨ ਨਹੀਂ ਸਾਰਾ।
ਹਾਂ, ਹਾਂ, ਉਹ ਤਾਂ ਬਹੁਤ ਬੈਸਟ ਹੈ ਸਭ ਤੋਂ। ਆਪਾਂ ਸਾਰੇ ਪ੍ਰਧਾਨ ਹੀ ਆ, ਆਪਣੀ ਆਪਣੀ ਜਗ੍ਹਾ ਸਭ ਪ੍ਰਧਾਨ ਹੈ।
ਵਾਲਾ ਕੰਮ ਨਹੀਂ ਰੱਖਿਆ।
ਹਾਂ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਇਹ ਤਾਂ ਤੁਹਾਡੀ ਬਹੁਤ ਖੁੱਲ੍ਹ ਦਿਲੀ ਹੈ ਵੀ ਕਿਸੇ ਨੂੰ ਮੋੜੀ ਜਾਂ ਨਹੀਂ, ਐਵੇਂ ਫਿਰ ਉਹ ਰੋਹ ਪਾਈ ਜਾਂਦਾ ਇੱਕ ਹੋ ਜਾਣਾ। ਨਹੀਂ, ਨਹੀਂ, ਨਾ ਹੋ ਜਾਇਆ।
ਗਾਓਗੇ ਫਿਰ ਵਧੀਆ। ਗਰਮੀ ਹੈ ਨਾ, ਗਰਮੀ ਕਰਕੇ ਤੁਹਾਡਾ ਹੀ ਦੇਖਣਾ ਚਾਹੀਦਾ।
ਵਾਹਿਗੁਰੂ, ਵਾਹਿਗੁਰੂ। ਮੈਂ ਕੋਸ਼ਿਸ਼ ਕਰਦੀ ਹਾਂ ਜਿੱਦਾਂ ਦਾ ਵੀ ਹੈ, ਪਤਾ ਨਾ ਕਬੂਲ ਕਰੇ। ਮੈਂ ਇਹਨੂੰ ਕਿਹਾ ਸੀ ਤੇ ਕਹਿੰਦਾ ਰਹਿਣ ਦੋ, ਸਾਜ਼ਾਂ ਦਾ ਰਹਿਣ ਦੋ। ਮੈਂ ਕਿਹਾ ਮਾੜਾ ਜਿਹਾ ਜਿਹੜਾ ਮਜ਼ਾ ਜਿਹਾ ਆ ਜਾਂਦਾ, ਮੁੱਦਾ ਕੁਛ ਨਹੀਂ। ਸੋ ਮੈਂ ਬਗੈਰ ਸਾਜ਼ਾਂ ਤੋਂ ਤੁਹਾਨੂੰ ਥੋੜ੍ਹਾ ਜਿਹਾ ਸੁਣਾ ਰਹੀ ਹਾਂ। ਮਲਕੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਪਤਵੰਤੇ ਸੱਜਣਾਂ ਦਾ ਮੈਂ ਦਰਸ਼ਨ ਕਰਾਏ। ਸੋ ਮੈਂ ਬਹੁਤ ਨੀਵੀਂ ਹਾਂ ਤੇਰਾ, ਆ ਲੈ ਫੜ ਲਾ ਆਪਣਾ ਕਾਗਜ਼।
ਇੱਕ ਮੇਰਾ ਬਹੁਤ ਪੁਰਾਣਾ ਗੀਤ ਹੈ, ਪੱਤਣਾਂ ਤੇ ਭਾਲਦੀ ਫਿਰਾਂ।
ਡੂੰਘੇ ਡੁੱਬ ਗਏ ਜਿਗਰ
ਹਾਂ, ਡੂੰਘੇ ਡੁੱਬ ਗਏ ਜਿਗਰ। ਤੇ ਇੱਕ ਮੈਂ ਤੁਹਾਨੂੰ ਹੀਰ ਰਾਂਝੇ ਦਾ ਛੋਟਾ ਜਿਹਾ ਗੀਤ ਸੁਣਾਉਂਦੀ ਹਾਂ। ਰਾਂਝੇ ਸਾਰੇ, ਸਾਰੇ ਰਾਂਝੇ ਹੀ ਆ, ਸਾਰੇ ਆਪਣੇ ਆਪਣੇ ਸਮੇਂ ਦੇ ਸਾਰੇ ਰਾਂਝੇ ਆ। ਸੋ ਕਈ ਵਿਛੜ ਗਏ ਆ, ਕਈਆਂ ਦੀ ਸ਼ਾਦੀ ਹੋ ਗਈ ਹੈ, ਕੋਈ ਕਿਤੇ ਹੋ ਗਿਆ, ਕੋਈ ਕਿਤੇ ਹੋ ਗਿਆ। ਸੋ ਆਪਣੇ ਉਹਨਾਂ ਨੂੰ ਯਾਦ ਕਰ ਲਓ ਜੋ ਵੀ ਤੁਹਾਨੂੰ ਪਿਆਰੇ ਆ। ਰੱਬ ਦੀਆਂ ਰੱਖਾਂ ਤੈਨੂੰ ਡਾਢਿਆਂ ਦੇ ਵੱਸ ਪੈ ਗਏ, ਰੱਬ ਦੀਆਂ ਰੱਖਾਂ ਤੈਨੂੰ ਡਾਢਿਆਂ ਦੇ ਵੱਸ ਪੈ ਗਏ, ਅਸੀਂ ਮਜਬੂਰ ਤੁਰ ਚੱਲੇ ਰਾਂਝਣਾ ਵੇ, ਬੈਠਾ ਰੋਵੇਂਗਾ ਬਣਾਂ ਦੇ ਬਹਿ ਕੇ ਥੱਲੇ ਰਾਂਝਣਾ ਵੇ, ਬੈਠਾ ਰੋਵੇਂਗਾ ਬਣਾਂ ਦੇ ਥੱਲੇ। ਮਾੜੀ ਕੀਤੀ ਪੁੱਤਰ ਬੇਗਾਨੇ ਨਾਲ ਵੈਰ ਨੇ ਨੀ, ਮਾੜੀ ਕੀਤੀ ਪੁੱਤਰ ਬੇਗਾਨੇ ਨਾਲ ਵੈਰ ਨੇ ਨੀ, ਮੱਝੀਆਂ ਚਰਾਈਆਂ 12 ਸਾਲ ਹੀਰੀਏ ਨੀ, ਐਵੇਂ ਹੋਣੀ ਸੀ ਅਖੀਰ ਸਾਡੇ ਨਾਲ ਹੀਰੀਏ ਨੀ, ਐਵੇਂ ਹੋਣੀ ਸੀ ਅਖੀਰ ਸਾਡੇ ਨਾਲ। ਜੇ ਚੰਗਾ ਲੱਗਿਆ ਤਾਂ ਤਾੜੀਆਂ ਮਾਰ ਦਿਓ।
ਬੀਬਾ ਜੀ, ਰੌਣਕ 1967 ਚ ਤੁਸੀਂ ਆਏ ਸੀ ਪਹਿਲਾਂ ਇਸ ਪਿੰਡ 'ਚ, ਅਖਾੜਾ ਤੁਹਾਡਾ ਪਹਿਲਾਂ ਇੱਥੇ।
ਕਿਹੜਾ ਸਾਲ ਸੀ?
1967 ਚ ਇੱਥੇ ਕੋਈ ਹੈ?
ਤਾਨਸੈਨ ਦਾ ਅਖਾੜਾ
ਹਾਂ,
ਤਾਨਸੈਨ ਤੇ ਮੁਹੰਮਦ ਸਦੀਕ ਸੀ ਉਦੋਂ ਸੀ ਤੁਹਾਡੇ ਨਾਲ।
ਹਾਂਜੀ।
ਗੀਤ ਲਾਇਆ ਸੀ, ਆਲੂ ਗੋਭੀ ਦੀ ਬਣਾਵਾਂ, ਤਾਜ਼ੇ ਫੁਲਕੇ ਪਕਾਵਾਂ, ਢੋਲਾ ਢੋਲਾ ਕਾਲਜੋਂ ਪੜ ਕੇ।
ਅੱਛਾ, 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 ਅੱਛਾ।
ਜੜਾ ਫੜ ਕੇ।
ਹੋਰ ਕਿਹੜਾ?
ਇੱਕ ਹੋਰ ਲਾਇਆ ਸੀ, ਮਾਮੇ ਨੂੰ ਤੋਰੀਂ ਨਾ, ਤੋਰੀਂ ਨਾ ਮਕਲਾਵੇ, ਮਾਮੇ ਨੂੰ ਤੋਰੀਂ ਨਾ। ਆਪੇ ਭੌਰ ਨੇ ਥੱਪੀਆਂ ਰੋਟੀਆਂ। ਹਾਂ, ਇਹ ਵੀ ਉੱਥੇ ਲਾਇਆ ਸੀ। ਸਾਡੇ ਸਾਰੇ ਅਖਾੜੇ, ਸਾਰੇ ਗੀਤ ਯਾਦ।
ਆਹ ਜਵਾਨ ਮੁੰਡੇ ਕਹਿੰਦੇ ਹੋਣੇ, ਪਤਾ ਨਹੀਂ ਕਾਹਦੇ ਵਾਸਤੇ।
ਇਹਨਾਂ ਦਾ ਦੱਸਣਾ ਵੀ ਸਾਡਾ ਸੱਭਿਆਚਾਰ ਇਸ ਤਰ੍ਹਾਂ ਦਾ ਵੀ ਹੈ।
ਹਾਂ, ਯਾਦ ਰੱਖਿਓ ਭਾਈ, ਯਾਦ ਰੱਖਿਓ।
ਇਹਨਾਂ ਨੂੰ ਤਾਂ ਹੀ ਬੁਲਾਇਆ ਵੀ ਇਹਨਾਂ ਨੂੰ ਪਤਾ ਲੱਗੇ।
ਹਾਂ।
ਬਾਹਰ ਬਾਹਰ ਵਾਲੇ ਸੁਣਦੇ ਆ ਜੀ ਜ਼ਿਆਦਾ ਹੁਣ ਤੇ ਆਹ ਠੀਕ ਹੈ।
ਹਾਂ, ਨਹੀਂ, ਸਾਰਿਆਂ ਨੂੰ ਸੁਣੋ, ਅੱਜ ਨੂੰ ਵੀ ਸੁਣੋ। ਸਾਨੂੰ ਸੁਣਦੇ, ਤੁਹਾਡੇ ਮੰਮੀ ਪਾਪਾ ਸੁਣਦੇ ਰਹੇ ਆ, ਤੇ ਤੁਸੀਂ ਉਹ ਦੇਖੋ ਵੀ ਸਾਡੇ ਮਾਂ-ਬਾਪ ਕੀ ਸੁਣਦੇ ਸੀ, ਪਤਾ ਲੱਗਦਾ ਤੁਹਾਨੂੰ। ਤੇਰੀਆਂ ਉਡੀਕਾਂ ਮਾਰਾਂ ਕੰਧਾਂ ਉੱਤੇ ਲੀਕਾਂ, ਤੇਰੀਆਂ ਉਡੀਕਾਂ ਮਾਰਾਂ ਕੰਧਾਂ ਉੱਤੇ ਲੀਕਾਂ, ਕੀਤੇ ਕੌਲ ਇਕਰਾਰ ਤਾਂ ਨੀ ਭੁੱਲ ਗਈ ਨੀ, ਕੌਲ ਇਕਰਾਰ ਤਾਂ ਨੀ ਭੁੱਲ ਗਈ ਨੀ, ਜਿੰਦ ਆਸ਼ਿਕਾਂ ਦੀ ਤੱਕੜੀ ਚ ਤੁਲ ਗਈ ਨੀ, ਜਿੰਦ ਆਸ਼ਿਕਾਂ ਦੀ ਤੱਕੜੀ ਚ ਤੁਲ ਗਈ ਨੀ, ਉਹ ਜਿੰਦ ਆਸ਼ਿਕਾਂ ਦੀ ਤੱਕੜੀ ਚ ਤੁਲ ਗਈ ਨੀ। ਕਾਲੀ ਬੋਲੀ ਰਾਤ ਦੂਜਾ ਮਾਘ ਦਾ ਮਹੀਨਾ, ਕਾਲੀ ਬੋਲੀ ਦਾ ਦੂਜਾ ਮਾਘ ਦਾ ਮਹੀਨਾ, ਤੀਜੇ ਧੁੰਦ ਦੀ ਹਨੇਰੀ ਜਿਹੀ ਝੁੱਲ ਗਈ ਵੇ, ਧੁੰਦ ਦੀ ਹਨੇਰੀ ਜਿਹੀ ਝੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ। ਪਾਣੀ ਵਿੱਚ ਨੀਲੇ ਹੁੰਦੇ ਜਾਂਦੇ ਮੇਰੇ ਰੰਗ ਵੇ, ਪਾਣੀ ਵਿੱਚ ਨੀਲੇ ਹੁੰਦੇ ਜਾਂਦੇ ਮੇਰੇ ਰੰਗ ਵੇ, ਨੇਰੇ ਵਿੱਚ ਹੋ ਗਿਆ, ਵਿੱਚ ਗਵਾਚ ਗਿਆ ਗੋਰਾ ਰੰਗ ਰੰਗ ਵੇ। ਪਾਣੀ ਵਿੱਚ ਨੀਲੇ ਹੁੰਦੇ ਜਾਂਦੇ ਮੇਰੇ ਰੰਗ ਵੇ, ਨੇਰੇ ਚ ਗਵਾਚ ਗਿਆ ਗੋਰਾ ਗੋਰਾ ਰੰਗ ਵੇ। ਕਿਹੜੇ ਵੇਲੇ ਆ ਕੇ ਗੋਡੀ ਮਾਰੀ ਚੰਦ ਚੰਦਰੇ ਦੀ ਚਾਨਣੀ ਹਨੇਰੇ ਵਿੱਚ ਘੁਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ, ਸੀਟੀ ਮਾਰ ਮੈਂ ਚੁਬਾਰਾ ਤੇਰਾ ਭੁੱਲ ਗਈ ਵੇ। ਤਿੰਨ ਵਾਰੀ ਮੱਚ ਦੂਜਾ ਦੀਵੇ ਵਿੱਚੋਂ ਤੇਲ ਨੀ, ਅਜੇ ਵੀ ਨਾ ਹੋਇਆ ਪਰ ਸੱਜਣਾ ਦਾ ਮੇਲ ਨੀ। ਤਿੰਨ ਵਾਰੀ ਮੱਚ ਚੁੱਕਾ ਦੀਵੇ ਵਿੱਚੋਂ ਤੇਲ ਨੀ, ਅਜੇ ਵੀ ਨਾ ਹੋਇਆ ਪਰ ਸੱਜਣਾ ਦਾ ਮੇਲ ਨੀ। ਅੱਗੇ ਕੀ ਹੈ?
ਚਲੋ ਕੋਈ ਨਹੀਂ, ਬਾਤ ਠੀਕ।
ਬਸ ਇੰਨਾ, ਇੰਨਾ, ਇੰਨਾ। ਮੈਂ ਕਾਪੀ ਨਹੀਂ ਲਈ। ਵੀਰ ਨੂੰ ਕਸੂਤੀ ਲੁੱਤੀ ਲਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ, ਅੱਜ ਤੈਂ ਮੈਨੂੰ ਮਾਰ ਪਵਾਈ ਨਣਦੇ। ਹੁਣ ਤਾਂ ਕੋਈ ਮਾਰਦਾ ਕੋਈ ਮਾਰ ਸਕਦਾ ਨਾ, ਕੋਈ ਨਨਾਣ ਪਤਾ ਨਹੀਂ ਹੈ ਕਿ ਨਹੀਂ, ਹੁਣ ਤਾਂ ਘਟਦੀ ਜਾਂਦੀ ਹੈ। ਮੈਂ ਬਹੁਤ ਮੈਂ ਆਉਣ ਵਾਲੀ ਜਨਰੇਸ਼ਨ ਨੂੰ ਕਹੂੰਗੀ, ਨਣਾਨਾਂ ਵੀ ਜੰਮੋ, ਪੁੱਤ ਵੀ ਜੰਮੋ, ਧੀਆਂ ਵੀ ਜੰਮੋ। ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਇੱਥੇ ਆਉਣ ਦਾ। ਠੀਕ ਹੈ, ਹਾਂ। ਕਰ ਦਿਓ।
ਮਤਲਬ ਫੋਟੋ ਸਾਰਿਆਂ ਦੀ ਆਵੇ ਗੁਰਕਾ
ਬੋਲੇ ਸੋ ਨਿਹਾਲ।
ਉਹ ਕਰ ਦਿੰਦੇ।
Thank you, thank you, ਇਹਦੀ ਬੜੀ
ਸਾਹਮਣੇ ਦੇਖ ਕੇ, ਸਾਹਮਣੇ ਜੀ।
ਸਾਰੀ ਫੋਟੋ ਆ ਜੀ।
ਹਾਂਜੀ ਹਾਂਜੀ, ਸਾਹਮਣੇ ਦੇਖੋ, ਸਾਹਮਣੇ ਜੀ।
Thank you, thank you, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ।
ਫਿਰ ਵੀ ਤੁਸੀਂ ਸਾਡਾ ਜਿਉਂਦਾ ਰੱਖਿਆ ਮੈਨੂੰ ਥੋੜ੍ਹਾ ਜਿਹਾ। ਮਾਲਵੇ ਦੇ ਸਾਰੇ ਖੇਤਾਂ ਦੇ ਵਿੱਚ ਗੀਤ ਚੱਲਦੇ ਆ।
ਕੁਰਸੀ ਡਾ ਦੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਇੱਥੇ ਬਹਿ ਜਾਓ। ਨਾ ਪੱਖਾ ਇੱਧਰ ਕਰ ਦਿਓ ਮਾੜਾ ਜਿਹਾ।
ਥੱਲੇ ਨੂੰ ਬਹਿ ਜਾਓ।
ਬੈਠ ਜਾਓ, ਇੱਥੇ ਬਹਿ ਜਾਓ।
ਪੱਖਾ ਇੱਧਰ ਘੁਮਾ ਦੇ।
ਕੋਈ ਗੱਲ ਨਹੀਂ,
ਚਾਰ ਚਾਰ ਗੀਤ ਇਕੱਠੇ ਗਾਉਂਦੇ ਸੀ, ਉਹ ਤਾਂ ਮੈਨੂੰ ਗੱਲ ਸਮਾਂ ਸਮਾਂ ਸਮਰਾਟ ਹੈ।
ਮੈंने ਕਾਪੀ ਚੱਕੀ ਤੇ ਪਤਾ ਬਾੜ ਬੜੀ ਗਾਇਆ ਨਹੀਂ ਨਾ ਕਦੇ।
ਹਾਂ ਜੀ ਹਾਂ।
ਸਾਰੇ ਭਿੱਜ ਗਏ, ਚਰਖੇ ਭਿੱਜ ਗਏ ਨਾ ਭਾਵੇਂ।
ਹਵਾ ਛੱਡ ਦਿਓ ਮਾੜੀ ਜਿਹੀ, ਆਉਂਦਾ ਯਾਰ।
ਹੁਣ ਵੱਡਾ ਫੰਕਸ਼ਨ ਬਰਾੜ, ਵੱਡਾ ਫੰਕਸ਼ਨ ਕਰਾਇਆ, ਹੁਣ ਸਾਰਿਆਂ ਨੂੰ ਪਤਾ ਲੱਗ ਗਿਆ ਮੈਂ ਕਿੱਦਾਂ ਦੀ ਹਾਂ।
ਕੋਈ ਗੱਲ ਨਹੀਂ, ਚੰਗਾ ਦਿਨ ਆਵੇ ਫਿਰ ਵੀ ਲਿਆਵਾਂਗੇ ਜੀ।
ਹਾਂ ਹਾਂ, ਬੁਲਾ ਲਿਆ ਕਰੋ ਮੈਨੂੰ, ਤੂੰ ਤਾਂ ਸੁਣੀ ਸੀ ਨਵੇਂ ਨਵੇਂ ਨੂੰ ਦੇਖ ਕੇ।
ਸਰ।
ਬੜੀ ਮਿਹਰਬਾਨੀ ਸਾਰੇ ਪਿੰਡ ਦੀ ਐਤਕੀ ਦੁਬਾਰਾ ਦਰਸ਼ਨ ਕਰਾਇਆ, ਸੋ ਬਹੁਤ ਬਹੁਤ ਸ਼ੁਕਰੀਆ।
ਖੋਲ ਕੇ ਰੱਖ ਯਾਰ।
ਇਹਨਾਂ ਨੂੰ ਦੇਣਾ।
ਗੁਰਕਾ, ਤੂੰ ਵੀ ਆ
ਆ ਜਾ ਓਏ, ਆ ਜਾ, ਆ ਜਾ।
ਆਜੋ ਜੀ, ਆਜੋ ਸੰਜੀਵ।
ਰੱਬ ਦੀਆਂ ਰੱਖਾਂ ਤੈਨੂੰ, ਡਾਢਿਆਂ ਦੇ ਵਸ ਪੈ ਗਏ। ਰੱਬ ਦੀਆਂ ਰੱਖਾਂ ਤੈਨੂੰ, ਡਾਢਿਆਂ ਦੇ ਵਸ ਪੈ ਗਏ। ਅਸੀਂ ਮਜਬੂਰ ਤੁਰ ਚੱਲੇ ਰਾਂਝਣਾ ਵੇ, ਬੈਠਾ ਰੋਵੇਂਗਾ ਵਣਾਂ ਦੇ ਬਹਿ ਕੇ ਥੱਲੇ ਰਾਂਝਣਾ ਵੇ, ਬੈਠਾ ਰੋਵੇਂਗਾ ਵਣਾਂ ਦੇ।